ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਚੱਲੇ ਹਾਂ ਗਰਾਊਂਡ। ਪਾਣੀ ਵਗੈਰਾ, ਸਪੈਕਸ ਵਗੈਰਾ ਪਾ ਕੇ ਆਪਾਂ ਹੋ ਗਏ ਹਾਂ ਰੈਡੀ। ਪੰਜ ਵੱਜ ਚੁੱਕੇ ਸੀ, ਟਾਈਮ ਦੇਖ ਕੇ ਆਪਾਂ ਰੈਡੀ ਹਾਂ। ਆਪਾਂ ਚੱਕਿਆ ਰੋਲਰ, ਆ ਚੱਲੇ ਆਪਾਂ ਘਰੋਂ ਬਾਹਰ ਜੀ। ਤੇ ਨੀਚੋਂ ਆਪਣਾ ਸ਼ਟਰ ਲੱਗਿਆ ਹੋਇਆ ਸੀ, ਲੌਕ ਸੀ, ਕਿਉਂਕਿ ਬੱਚੇ ਕੋਈ ਵੀ ਘਰੇ ਨਹੀਂ ਸੀ ਆਪਣੇ। ਤੇ ਬਾਹਰ ਦੇਖਿਆ, ਮੌਸਮ ਬਹੁਤ ਵਧੀਆ ਸੀ ਜੀ। ਅੱਜ ਵਰਕ ਵੀ ਬਹੁਤ ਵਧੀਆ ਲਾਵਾਂਗੇ। ਅੱਜ ਆਪਣੀਆਂ ਢਾਈ ਸੌ, ਇੱਕ ਸੌ ਅੱਸੀ ਤੇ ਨੱਬੇ ਮੀਟਰਾਂ ਸੀ। ਤੇ ਦੁਆ ਕਰੇ ਵੀ ਅੱਜ ਆਪਾਂ ਵਧੀਆ ਲਾਵਾਂਗੇ। ਤੇ ਚਲਦੇ ਚਲਦੇ ਰਸਤੇ 'ਚ ਆਪਾਂ ਬਣਾਈ ਵੀਡੀਓ ਜੀ, ਕਿਉਂਕਿ YouTube ਦੀ ਅੱਜ ਲਾਈਵ ਹੋਣ ਦੇ ਵਿੱਚ ਆਪਾਂ ਨੂੰ ਖੁਸ਼ੀ ਸੀ ਜੀ। ਤੇ ਆਪਾਂ ਰਵਿਦਾਸ ਚੌਂਕ 'ਚ ਆ ਗਏ ਜੀ, ਤਾਂ ਕਰਕੇ ਅੱਜ ਆਪਾਂ ਇੱਕ ਛੋਟਾ ਜਿਹਾ ਬਲੌਗ ਬਣਾਇਆ ਜੀ। ਚਲਦੇ ਚਲਦੇ ਰਸਤੇ ਦੇ ਵਿੱਚ ਆਪ ਮਿਲਦੇ ਜੀ ਆਪਾਂ, ਚਲੋ ਆਪਾਂ ਉਹਨਾਂ ਨਾਲ ਹੈਂਡਸ਼ੇਕ ਕਰਾਂਗੇ। ਤੇ ਕਾਕਾ ਅੱਜ ਥੋੜ੍ਹਾ ਜਿਹਾ ਆਪਣੇ ਨਾਲ ਗੁੱਸੇ ਸੀ ਜੀ, ਤੇ ਥੋੜ੍ਹਾ ਜਿਹਾ ਕੰਮ ਹੋ ਗਿਆ ਸੀ, ਮੈਂ ਪਹੁੰਚ ਤੇ ਆਪਾਂ ਉਹਨਾਂ ਨਾਲ ਹੈਂਡਸ਼ੇਕ ਕਰਾਂਗੇ। ਚਲਦੇ ਚਲਦੇ ਬਾਈ ਕਾਕੇ ਦੇ ਨਾਲ ਆਪਾਂ ਹੱਥ ਮਿਲਾਵਾਂਗੇ। ਲਓ ਜੀ, ਕਾਕੇ ਨਾਲ ਆਪਾਂ ਮਿਲਾਇਆ ਹੱਥ। ਐਂਟਰ ਹੋ ਕਾਲਜ ਦੇ ਵਿੱਚ ਜੀ। ਨਾਲ ਵੀ ਗਰਾਊਂਡ ਜਾ ਰਿਹਾ ਸੀ, ਆਪਣੇ ਨਾਲ ਹੈ ਜੀ। ਉਹ ਵੀ ਆਪਾਂ ਵਿੱਚ ਲੈ ਕੇ ਆਵਾਂਗੇ ਉਹਨਾਂ ਨੂੰ ਵੀ। ਉਹ ਵੀ ਹੁਣ ਨਵਾਂ ਨਵਾਂ ਪ੍ਰੈਕਟਿਸ ਕਰਨ ਕੀਤੀ, ਬਹੁਤ ਵਧੀਆ। ਨਹੂਮ ਨੂੰ ਵੀ, ਨਹੂਮ ਆਪਣੇ ਨਾਲ ਹੈ ਜੀ। ਚੱਲਦੇ ਗਰਾਊਂਡ ਦੇ ਵਿੱਚ ਜਾਂਦੇ, ਪ੍ਰੈਕਟਿਸ ਵੀ ਬਹੁਤ ਵਧੀਆ। ਤੁਸੀਂ ਦੇਖ ਸਕਦੇ ਹੋ ਸਾਡਾ ਗੁਰੂ ਕਾਸ਼ੀ ਗਰਾਊਂਡ ਦਾ ਬਹੁਤ ਹਰਾ ਭਰਿਆ ਪਾਰਕ ਵਧੀਆ, ਵਾਰਮ ਅਪ ਏਰੀਆ ਬਹੁਤ ਵਧੀਆ ਆਪਣਾ ਜੀ। ਰਿਲੈਕਸ ਕਰਨ ਨੂੰ ਇੱਧਰ ਗਰਾਸ ਲੱਗਿਆ ਹੋਇਆ ਆਪਣੇ ਜੀ। ਕਰ ਆਪਾਂ ਸੜਕ ਰਸਤਾ ਜਾਣ ਲਈ ਸੜਕ ਦਾ ਰਸਤਾ ਬਣਿਆ ਹੋਇਆ, ਦੇਖ ਸਕਦੇ ਤੁਸੀਂ ਸਾਰੇ। ਆ ਆਪਾਂ ਜੀ ਟਰੈਕ ਦੇ ਵਿੱਚ ਐਂਟਰੀ ਆਪਣੀ ਜੀ। ਆਪਾਂ ਪਹਿਲਾਂ ਸਭ ਪਹਿਲਾਂ ਟਰੈਕ ਟਰੈਕ ਨੂੰ ਮੱਥਾ ਟੇਕਾਂਗੇ ਜੀ, ਨਮਸਕਾਰ ਕਰਾਂਗੇ ਟਰੈਕ ਨੂੰ ਜੀ, ਵੀ ਅੱਜ ਦਾ ਜੋ ਵਰਕ ਆਪਣਾ ਬਹੁਤ ਵਧੀਆ ਹੋਵੇ ਜੀ। ਨਹੂਮ ਵੀ ਆਪਣੇ ਨਾਲ ਹੈ ਜੀ, ਮੁੰਡਾ ਜੋ ਬਚ। ਲਓ ਜੀ, ਆਪਾਂ ਵਰਕਆਊਟ ਦੇ ਲਈ ਹੋ ਰਹੇ ਹਾਂ ਰੈਡੀ। ਨਾਲ ਆਪਣੇ ਸੁਮਿਤ ਹੈ, ਰਵੀ ਹੈ ਜੀ। ਜਿਮ ਰਿਲੈਕਸ ਕਰ ਆਪਣੇ ਮਸਲਾਂ ਨੂੰ ਐਕਟਿਵ ਕਰ ਰਹੇ, ਕਿਉਂਕਿ ਅੱਜ ਆਪਣਾ ਵਰਕ ਥੋੜ੍ਹਾ ਸਪੀਡ ਵਾਲਾ ਹੈ ਜੀ। ਬਹੁਤ ਵਧੀਆ ਵਰਕ ਕਰਨਾ ਅੱਜ ਆਪਾਂ। ਦੇਖ ਸਕਦੇ ਹਾਂ ਤੁਸੀਂ, ਇਹ ਆਪਾਂ ਰੋਲਰ ਨਾਲ ਆਪਣੀ ਕਰ ਜੀ। ਸੁਮਿਤ ਸਟ੍ਰੈਚਿੰਗ ਕਰ ਰਿਹਾ ਜੀ। ਇੱਧਰ ਆਪਾਂ ਢਾਈ ਸੌ ਮੀਟਰ ਲਾ ਕੇ ਜ਼ੋਰ ਹੋ ਗਿਆ, ਆਈ ਹੋਈ ਸੀ, ਆਪਾਂ ਪਏ ਆ ਜੀ। ਨਾਲ ਉਧਰ ਛੋਟੇ ਬੱਚੇ ਪ੍ਰੈਕਟਿਸ ਕਰ ਰਹੇ ਆ ਜੀ। ਇੱਧਰ ਨਾਲ ਸੁਮਿਤ ਦੀਆਂ ਸੀਗੀਆਂ ਤਿੰਨ ਸੌ ਮੀਟਰਾਂ, ਉਸ ਸੁਮਿਤ ਤਿੰਨ ਸੌ ਮੀਟਰ ਲਾ ਰਿਹਾ ਜੀ। ਇੱਧਰ ਮਾਸਟਰ ਕੁਲਦੀਪ ਜੀ ਬੱਚਿਆਂ ਕਰ ਰਹੇ ਨੇ ਕਿੱਦਾਂ ਖੇਡ ਵਤਨ 'ਚ ਬੱਚਿਆਂ ਨੂੰ ਕਿੱਦਾਂ ਪ੍ਰੈਕਟਿਸ ਕਰਾਈ ਜਾਂਦੀ, ਅੱਗੇ ਭੇਜਣਾ। ਇੱਧਰ ਜੀ ਅੱਜ ਵਧੀਆ ਜ਼ਿਆਦਾ ਤੇ ਜਸ਼ਨ ਵਰਕਆਊਟ ਕਰ ਰਿਹਾ ਸੀ ਜੀ। ਸੁਮਿਤ ਅੱਜ ਆਪਾਂ ਸੌ ਮੀਟਰ ਦਾ ਵੀ ਟਾਈਮ ਲੈ ਰਹੇ ਹਾਂ ਜੀ। ਦੇਖ ਸਕਦੇ ਤੁਸੀਂ, ਅੱਜ ਵੱਲ ਦੀ ਟੀਮ ਆ ਜੀ, ਬਾਲੀ ਖੇਡ ਰਹੇ ਨੇ ਮੁੰਡੇ। ਤੇ ਸੁਮਿਤ ਦਾ ਅੱਜ ਆਪਾਂ ਸੌ ਮੀਟਰ ਦਾ ਟਾਈਮ ਲੈ ਰਹੇ ਹਾਂ ਜੀ। ਦੇਖ ਸਕਦੇ ਹੋ ਤੁਸੀਂ, ਸੌ ਮੀਟਰ ਤੋਂ ਆ ਰਿਹਾ ਜੀ। ਉਹਦਾ ਆਪਾਂ ਅੱਜ ਟਾਈਮ ਲੈ ਰਹੇ ਹਾਂ। ਉਹ ਕਹਿੰਦੇ ਵੀ ਆਲ ਆਊਟ ਮੀਟਰ ਟਾਈਮ ਲੈਣਾ ਜੀ। ਟਾਈਮ ਬਹੁਤ ਬੈਸਟ ਆਇਆ ਉਹਦਾ ਜੀ, ਗਿਆਰਾਂ ਸੱਠ। ਟਾਈਮਿੰਗ ਬਹੁਤ ਅੱਛੀ ਆਈ ਹੈ ਜੀ। ਕਦੇ ਹੰਡਰਡ ਨਹੀਂ ਭੱਜਿਆ ਉਹ, ਪਰ ਫਿਰ ਵੀ ਉਹਦੀ ਹੰਡਰਡ ਦੀ ਟਾਈਮਿੰਗ ਬਹੁਤ ਵਧੀਆ ਜੀ। ਅੱਜ ਉਹਦੀ ਹੰਡਰਡ ਤੇ ਆਪਾਂ ਆ ਚੱਲੇ ਜੀ ਤੋਂ ਪ੍ਰੈਕਟਿਸ ਕਰਕੇ ਵਾਪਸ ਸਾਰੇ ਮੁੰਡੇ ਜਾ ਜੀ। ਆਪਾਂ ਨੂੰ ਸਾਰੇ।